ਤੁਹਾਨੂੰ ਅੱਜ ਦੀਆਂ ਕੁਝ ਗੱਲਾਂ ਬਾਤਾਂ, ਅੱਜ ਦੇ ਕੁਝ ਮਸਲੇ ਤੁਹਾਡੇ ਨਾਲ ਸਾਂਝੇ ਕਰਨ ਦੇ ਲਈ। ਸਭ ਤੋਂ ਪਹਿਲਾਂ ਡਿਪਾਰਟਮੈਂਟ ਆਫ ਗਵਰਨਮੈਂਟ ਐਫੀਸ਼ੀਐਂਸੀ, ਜਿਹੜਾ ਇੱਕ ਡਿਪਾਰਟਮੈਂਟ ਬਣਾਇਆ ਗਿਆ, ਉਹਦੇ ਉੱਤੇ ਸਵਾਲ ਉੱਠਣੇ ਸ਼ੁਰੂ ਹੋ ਗਏ ਅਮਰੀਕਾ ਦੇ ਵਿੱਚ। ਦੂਜਾ, ਰਾਸ਼ਟਰਪਤੀ ਟਰੰਪ ਦੀ ਗਾਜ਼ਾ ਸੰਬੰਧੀ ਜਿਹੜਾ ਉਹਨਾਂ ਦਾ ਬਿਆਨ ਆ, ਉਹਦੇ ਉੱਤੇ ਚਰਚਾ ਹੋ ਰਹੀ ਆ। ਤੀਜੀ, USPS ਵੱਲੋਂ ਚੀਨ ਦੇ ਜਿਹੜੇ ਸਮਾਨ ਆ, ਜਿਹੜੀਆਂ ਪੋਸਟਲ ਸਰਵਿਸਿਜ਼ ਨੇ, ਉਹਨਾਂ ਸੰਬੰਧੀ ਪਹਿਲਾਂ ਫੈਸਲਾ ਕੀਤਾ, ਫਿਰ ਰਿਵਰਸ ਕਰਤਾ, ਇਹਦੇ ਬਾਰੇ ਗੱਲਬਾਤ ਕਰਾਂਗੇ। ਨਿਊਯਾਰਕ ਡਾਕਟਰਾਂ ਦੀ ਪਛਾਣ ਗੁਪਤ ਰੱਖਣ ਦਾ ਮਾਮਲਾ ਸਾਹਮਣੇ ਆਇਆ, ਕਿਉਂਕਿ ਜਿਹੜਾ ਅਬੋਰਸ਼ਨ ਆ ਉਹਦੇ ਉੱਤੇ ਰੌਲਾ ਰੱਪਾ ਪੈ ਰਿਹਾ ਤੇ ਸਿਆਟਲ ਦੇ ਵਿੱਚ ਇੱਕ ਮਾਂ ਵੱਲੋਂ ਬੇਟੇ ਦੀ ਹੱਤਿਆ ਕੀਤੀ ਗਈ ਆ। ਸਭ ਤੋਂ ਪਹਿਲਾਂ ਗੱਲਬਾਤ ਡੌਜ ਬਾਰੇ। ਡੌਜ ਜਾਣੀ ਡਿਪਾਰਟਮੈਂਟ ਆਫ, ਜਿਹੜਾ ਨਵਾਂ ਡਿਪਾਰਟਮੈਂਟ ਬਣਿਆ, department of government efficiency, Elon Musk ਜਿਹਦੇ ਕਰਤਾ ਧਰਤਾ ਆ, ਤੇ ਉਹ ਕੁਛ ਇਹੋ ਜਿਹੇ ਫੈਸਲੇ ਲੈ ਰਹੇ ਆ ਜਿਹਦੇ ਤਹਿਤ ਕਿਹਾ ਇਹ ਜਾ ਰਿਹਾ, ਕਹਿੰਦੇ ਉਹ ਇਹ ਆ ਕਿ ਅਸੀਂ ਅਮਰੀਕਾ ਦੇ ਵਿੱਚ ਸਰਕਾਰ ਦਾ ਖਰਚਾ ਬਚਾਉਣਾ। ਹੁਣ ਖਰਚਾ ਕਿੰਨਾ ਕੁ ਬਚਾਉਣਾ, ਇਹਦੇ 'ਚ ਤਾਂ ਬਾਅਦ ਦੇ ਵਿੱਚ ਪਤਾ ਲੱਗੂਗਾ, ਪਰ ਇਸ ਵੇਲੇ ਇਹਨਾਂ ਦੇ ਉੱਤੇ ਸਵਾਲ ਉੱਠਣੇ ਸ਼ੁਰੂ ਹੋ ਗਏ ਆ। ਉਹ ਚਾਹੁੰਦੇ ਆ ਕਿ ਅਮਰੀਕਾ ਨੂੰ ਅਸੀਂ ਵੱਡਾ ਬਣਾਈਏ ਤੇ ਕੁਝ ਖਰਚੇ ਜਿਹੜੇ ਕੱਟ ਕਰੀਏ, ਜਿਹਦੇ ਵਿੱਚ ਸਰਕਾਰੀ ਮੁਲਾਜ਼ਮਾਂ ਨੂੰ ਕੱਢਣਾ ਤੇ ਹੋਰ ਕਈ ਕੁਝ ਇਸੇ ਤਹਿਤ ਹਿੱਸਾ ਆ। ਐਲਨ ਮਸਕ ਦੇ ਉੱਤੇ ਪਹਿਲਾਂ ਵੀ ਸਵਾਲ ਉੱਠਿਆ ਕਿ ਇਹਨਾਂ ਦੀ ਰਾਸ਼ਟਰਪਤੀ ਟਰੰਪ ਦੇ ਨਾਲ ਨੇੜੇ ਦੀ ਸਾਂਝ ਆ, ਵੱਡਾ ਫੰਡਿੰਗ ਇਹਨਾਂ ਨੇ ਦਿੱਤੀ ਸੀਗੀ, ਪਰ ਦੂਜਾ ਪਾਸਾ ਇਹ ਆ ਕਿ ਇਹ ਸਮਾਰਟ ਇੰਨੇ ਨੇ ਜਾਂ ਇੰਟੈਲੀਜੈਂਟ ਇੰਨੇ ਨੇ ਕਿ ਸਰਕਾਰ ਨੂੰ ਇਹਨਾਂ ਦੀ ਸ਼ਮੂਲੀਅਤ ਦਾ ਫਾਇਦਾ ਆ। ਪਰ ਹੁਣ ਜਿਸ ਕਿਸਮ ਨਾਲ ਇਹ ਡਿਪਾਰਟਮੈਂਟ ਆਫ ਗਵਰਨਮੈਂਟ ਐਫੀਸ਼ੀਐਂਸੀ ਕੰਮ ਕਰ ਰਿਹਾ, ਇਹਦੇ ਕੰਮ ਕਰਨ ਦੇ ਢੰਗ ਦੇ ਉੱਤੇ ਸਵਾਲ ਉੱਠ ਰਹੇ ਆ। ਸਭ ਤੋਂ ਪਹਿਲਾਂ ਤਾਂ ਜਿਹੜੇ ਸਰਕਾਰੀ ਮੁਲਾਜ਼ਮਾਂ ਨੂੰ ਫਾਇਰ ਕਰਨ ਦਾ ਮਾਮਲਾ ਆ, ਸਰਕਾਰ ਨੇ ਸਿੱਧਾ ਸਿੱਧਾ ਆਫਰ ਕਰ ਦਿੱਤਾ EMPLOYEES ਨੂੰ ਕਿ ਤੁਹਾਨੂੰ ਡੀਲ ਦੇ ਦਿੱਤੀ ਆ, ਤੁਸੀਂ ਰਿਜ਼ਾਈਨ ਕਰ ਜਾਓ, ਆ 6 ਫਰਵਰੀ ਤੱਕ ਦੀ ਲਿਮਿਟ ਆ, ਡੈਡਲਾਈਨ ਆ, ਰਿਜ਼ਾਈਨ ਕਰ ਜਾਓ ਤੇ ਤੁਹਾਨੂੰ ਸਤੰਬਰ ਤੱਕ ਦੀ ਪੇ ਅਸੀਂ ਦੇ ਦਾਂਗੇ ਤੇ ਤੁਸੀਂ ਘਰ ਨੂੰ ਜਾਓ, ਕੰਮ ਛੱਡ ਦਿਓ। ਜੇ ਤੁਸੀਂ ਨਾ ਗਏ, ਇਹਦੇ ਤੋਂ ਬਾਅਦ ਜੋ ਕੁਝ ਕਰਾਂਗੇ ਉਹ ਸਾਡਾ ਹੋਊਗਾ, ਫਿਰ ਤੁਹਾਡੇ ਕੋਲੇ ਅਸੀਂ 6 ਮਹੀਨੇ ਦੀ ਤਨਖਾਹ ਨਹੀਂ ਦੇਣੀ, ਫਿਰ ਅਸੀਂ ਕੱਢ ਹੀ ਦੇਣੀ। ਹੁਣ ਮਾਹਰ ਇਹ ਕਹਿ ਰਹੇ, ਜਿਹੜੇ ਕਾਨੂੰਨੀ ਮਾਹਰ ਨੇ, ਕਿਉਂਕਿ ਇਹ ਗੈਰ ਕਾਨੂੰਨੀ ਆ ਵੀ ਇਹ ਹੋ ਹੀ ਨਹੀਂ ਸਕਦਾ। ਠੀਕ ਆ, ਮੰਨ ਲਓ ਇਹ ਕਹਿ ਦਿੰਦੇ ਆ ਕਿ ਅਸੀਂ 6 ਮਹੀਨੇ ਦੀ ਤੁਹਾਨੂੰ ਤਨਖਾਹ ਦੇ ਦਾਂਗੇ ਸਤੰਬਰ ਤੱਕ, ਜਿਹੜੀ ਮੰਨ ਲਓ ਅੱਜ ਰਿਜ਼ਾਈਨ ਕਰ ਗਏ, 6 ਫਰਵਰੀ ਤੱਕ ਮੁਲਾਜ਼ਮ ਕਹਿ ਦਿੰਦੇ ਕਿ ਅਸੀਂ ਰਿਜ਼ਾਈਨ ਕਰ ਜਾਂਦੇ ਹਾਂ ਜੀ, ਸਾਨੂੰ 6 ਮਹੀਨੇ ਦੀ ਤਨਖਾਹ ਦਿਓ, ਉਹ ਤਨਖਾਹ ਦੇ ਪੈਸੇ ਕਿੱਥੋਂ ਆਉਣੇ ਆ? ਉਹ ਪੈਸੇ ਨੂੰ ਅਪਰੂਵਲ ਤਾਂ ਕਾਂਗਰਸ ਨੇ ਦੇਣੀ ਆ ਨਾ। ਹਜੇ ਤੱਕ ਕਾਂਗਰਸ ਨੇ ਉਹਨੂੰ ਅਪਰੂਵਲ ਦਿੱਤੀ ਕੋਈ ਨਹੀਂ, ਤੇ ਫਿਰ ਇਹ ਐਲਾਨ ਕਿੱਦਾਂ ਕਰ ਰਹੇ ਆ? ਇਹਦਾ ਮਤਲਬ ਇਹ ਆ ਕਿ ਜਿਹੜਾ ਸਾਰਾ ਕਾਨੂੰਨ ਆ, ਉਹਨੂੰ ਸਾਰੇ ਨੂੰ ਬਾਈਪਾਸ ਕਰਕੇ ਕੁਛ ਨਾ ਕੁਛ ਕਰਨ ਦਾ ਯਤਨ ਕੀਤਾ ਜਾ ਰਿਹਾ। ਦੂਜਾ, ਜਿਹੜਾ ਡਿਪਾਰਟਮੈਂਟ ਆਫ ਗਵਰਨਮੈਂਟ ਐਫੀਸ਼ੀਐਂਸੀ ਆ, ਇਹ ਸਰਕਾਰ ਦੀਆਂ ਪੇਮੈਂਟਾਂ ਨੂੰ ਕੰਟਰੋਲ ਕਰਨ ਦਾ ਯਤਨ ਕਰ ਰਿਹਾ। ਐਲਨ ਮਸਕ ਦੀ ਟੀਮ ਕੁਛ ਸਰਕਾਰ ਦੀਆਂ ਪੇਮੈਂਟਸ ਉਹਨਾਂ ਨੂੰ ਕੰਟਰੋਲ ਕਰਨ ਦੇ ਯਤਨ ਕਰ ਰਹੀ ਆ, ਜਦੋਂ ਕਿ ਕਾਨੂੰਨੀ ਤੌਰ ਦੇ ਉੱਤੇ ਅਜਿਹਾ ਕਰਨ ਦਾ ਅਧਿਕਾਰ ਸਿਰਫ ਕਾਂਗਰਸ ਦੇ ਕੋਲ ਆ।
ਤੀਜੀ ਮਹੱਤਵਪੂਰਨ ਗੱਲ, ਕਈ ਬਹੁਤ ਸੰਵੇਦਨਸ਼ੀਲ ਜਾਣਕਾਰੀਆਂ ਹੁੰਦੀਆਂ ਜਿਹੜੀਆਂ ਸਿਰਫ ਸਰਕਾਰ ਦੇ ਕੋਲ ਹੀ ਹੁੰਦੀਆਂ। ਜਿਹੜੇ ਡਿਪਾਰਟਮੈਂਟ ਆਫ ਗਵਰਨਮੈਂਟ ਐਫੀਸ਼ੀਐਂਸੀ ਦੇ ਅਧਿਕਾਰੀ ਨੇ, ਉਹਨਾਂ ਨੇ ਸਰਕਾਰ ਦੇ ਡਾਟਾਬੇਸ ਦਾ ਐਕਸੈਸ ਲੈ ਲਿਆ, ਜਿਹਦੇ ਵਿੱਚ ਸਟੂਡੈਂਟ ਲੋਨ ਰੈਕੋਰਡ ਵੀ ਆ। ਹੁਣ ਇਹ ਬਹੁਤ ਖਤਰਨਾਕ ਗੱਲ ਆ। ਇਹਦਾ ਐਕਸੈਸ ਮਤਲਬ ਕੰਪਿਊਟਰ ਦੇ ਵਿੱਚ ਸਾਰਾ ਕੁਝ ਪਿਆ, ਉਹਦਾ ਜਿਹੜਾ ਉਹ ਕੰਪਿਊਟਰ ਤੱਕ ਪਹੁੰਚ ਇਹਨਾਂ ਦੇ ਕੋਲ ਆ। ਹੁਣ ਡਿਪਾਰਟਮੈਂਟ ਆਫ ਗਵਰਨਮੈਂਟ ਆਫ ਡੌਜ ਦੇ ਜਿਹੜੇ ਮੁਲਾਜ਼ਮ ਨੇ ਜਾਂ ਐਲਨ ਮਸਕ ਨੇ, ਉਹ ਉਹਨੂੰ ਦੇਖ ਸਕਦੇ ਆ, ਜਿਹੜਾ ਕਿ ਸਿਰਫ ਸਰਕਾਰ ਦੀ ਦੇਖ ਸਕਦੀ ਸੀ ਅੱਗੇ। ਹੁਣ ਇਹਦੇ ਨਾਲ ਲੋਨ ਰੈਕੋਰਡ ਦੇ ਉੱਤੇ ਕੰਸਰਨ ਪੈਦਾ ਹੋ ਗਿਆ ਕਿ ਜਿਹੜੀ ਪ੍ਰਾਈਵੇਸੀ ਜਾਂ ਸਿਕਿਉਰਿਟੀ ਆ, ਉਹਦਾ ਫਿਰ ਕੀ ਮਤਲਬ ਰਹਿ ਗਿਆ। ਦੂਜਾ ਇਹ ਆ ਕਿ ਇਹ ਸਿਕਿਉਰਿਟੀ ਰੂਲਸ ਨੂੰ ਡੌਜ ਫੋਲੋ ਨਹੀਂ ਕਰ ਰਹੀ। ਪਰਸਨਲ ਈਮੇਲਸ ਜਾਂ ਜਿਹੜਾ ਆਇਡੈਂਟੀਟੀ ਆ, ਕਿਸੇ ਨਾ ਕਿਸੇ ਤਰੀਕੇ ਦੇ ਨਾਲ ਕੁਝ ਜਿਹੜੇ ਡੌਜ ਟੀਮ ਦੇ ਮੈਂਬਰਸ ਨੇ, ਉਹ ਪਰਸਨਲ ਈਮੇਲਸ ਜਿਹੜੀਆਂ ਯੂਜ਼ ਕਰ ਰਹੇ ਆ ਤੇ ਆਪਣੇ ਆਪ ਨੂੰ ਉਹ ਪ੍ਰੋਪਰਲੀ ਆਇਡੈਂਟੀਫਾਈ ਨਹੀਂ ਕਰਦੇ ਵੀ ਅਸੀਂ ਕੌਣ ਆ, ਜਿਹਦੇ ਨਾਲ ਸਰਕਾਰ ਦੀ ਸਿਕਿਉਰਿਟੀ ਦਾ ਨਿਯਮ ਟੁੱਟ ਰਿਹਾ ਆ। ਹੁਣ ਆਰਟੀਫਿਸ਼ੀਅਲ ਇੰਟੈਲੀਜੈਂਸ ਵਾਲੇ ਚਿੰਤਾ ਆ। ਡੌਜ ਦਾ ਮੁੱਖ ਕੰਮ ਇਹ ਆ, ਇਹ ਐਲਨ ਮਸਕ ਕਿਉਂਕਿ ਇਹਨਾਂ ਦਾ ਕੰਮ ਹੀ ਟੈਕਨੋਲੋਜੀ ਦਾ ਹੈ, ਇਹਨਾਂ ਨੇ ਕਿਹਾ ਸੀ ਕਿ ਮੁਲਾਜ਼ਮ ਕੱਢੋ, ਆਪਾਂ ਆਰਟੀਫਿਸ਼ੀਅਲ ਇੰਟੈਲੀਜੈਂਸ ਦੇ ਨਾਲ ਸਾਰਾ ਕੰਮ ਕਰਾ ਲੈਂਦੇ, ਐਡਾ ਕਿਹੜਾ ਕੰਮ ਆ ਜਿਹੜਾ ਹੋ ਨਹੀਂ ਸਕਦਾ। ਦੂਜਾ, ਮੁਲਾਜ਼ਮ ਸਗੋਂ ਅੜਿੱਕਾ ਬਣਦੇ ਆ ਕੁਝ ਕੰਮ ਪੂਰੇ ਕਰਨ ਦੇ ਵਿੱਚ। ਹੁਣ ਉਹ ਜਿਹੜਾ ਆਰਟੀਫਿਸ਼ੀਅਲ ਇੰਟੈਲੀਜੈਂਸ ਆ, ਉਹਦੇ ਕੋਲ ਸਰਕਾਰੀ ਡਾਟੇ ਦੀ ਐਕਸੈਸ ਹੋਊਗੀ, ਪਰ ਅਫੀਸ਼ੀਅਲ ਜਿਹੜੇ ਚਿੰਤਤ ਇਸ ਗੱਲ ਤੋਂ ਨੇ ਕਿ ਇਹ ਵੀ ਪ੍ਰਾਈਵੇਸੀ ਲਾਅ ਨੂੰ ਵਾਇਓਲੇਟ ਕਰ ਰਹੇ ਆ। ਹੁਣ ਸਰਕਾਰ ਦੀਆਂ ਏਜੰਸੀਜ਼ ਨੂੰ ਮਰਜ ਕਰਨ ਦੀ ਗੱਲ ਆ, ਉਹ ਵੀ ਬਿਨਾਂ ਅਪਰੂਵਲ ਤੋਂ। ਐਲਨ ਮਸਕ ਦੀ ਟੀਮ ਕਈ ਏਜੰਸੀ ਜਿਵੇਂ USAID ਆ ਜਾਂ ਸਟੇਟ ਡਿਪਾਰਟਮੈਂਟ ਆ, ਇਹਨਾਂ ਨੂੰ ਮਰਜ ਕਰਨ ਦੀ ਗੱਲ ਕਰ ਰਿਹਾ, ਜਦੋਂ ਕਿ ਸਿਰਫ ਕਾਂਗਰਸ ਕਰ ਸਕਦੀ ਹੈ। ਫਿਰ ਇਹਦੇ ਨਾਲ ਹੀ ਲੋਕ ਹੁਣ ਬੋਲਣਾ ਸ਼ੁਰੂ ਕਰ ਦਿੱਤਾ। ਬਹੁਤ ਸਾਰੇ ਸਰਕਾਰ ਦੇ ਜਿਹੜੇ ਵਰਕਰਸ ਨੇ ਜਾਂ ਲੀਗਲ ਐਕਸਪਰਟਸ ਨੇ, ਉਹਨਾਂ ਨੇ ਕਹਿਣਾ ਸ਼ੁਰੂ ਕਰ ਦਿੱਤਾ ਕਿ ਇਹ ਗੈਰ ਕਾਨੂੰਨੀ ਆ। ਪਰ ਦੂਜੀ ਗੱਲ ਇਹ ਹੈ ਵੀ ਉਹ ਬੇਵਸ ਨੇ, ਕਰ ਕੁਝ ਨਹੀਂ ਸਕਦੇ। ਜਦੋਂ ਰਾਸ਼ਟਰਪਤੀ ਤੇ ਉਹਨਾਂ ਦੇ ਜਿਹੜੇ ਨਜ਼ਦੀਕੀ ਨੇ ਇਹ ਐਲਾਨ ਕਰਦੇ ਨੇ, ਫਿਰ ਉਹਨਾਂ ਦੀ ਬੇਬਸੀ ਹੈ। ਪਰ ਉਹ ਕਾਨੂੰਨੀ ਮਾਹਰ ਹੁਣ ਬੋਲਣਾ ਸ਼ੁਰੂ ਕਰ ਦਿੱਤਾ ਹੈ ਉਹਨਾਂ ਨੇ, ਕਿਉਂਕਿ ਡੋਨਲਡ ਟਰੰਪ ਨੇ ਐਲਨ ਮਸਕ ਨੂੰ ਕਈ ਵਾਰੀ ਡਿਫੈਂਡ ਕੀਤਾ। ਜਿਹੜੇ ਡੋਨਲਡ ਟਰੰਪ ਆ, ਉਹਨਾਂ ਨੇ ਕਿਹਾ ਕਿ ਸਰਕਾਰ ਨੂੰ ਇਹ ਛੋਟਾ ਕਰਨ ਦੀ ਕੋਸ਼ਿਸ਼ ਕਰ ਰਿਹਾ, ਜ਼ਿਆਦਾ ਐਫੀਸ਼ੀਐਂਟ ਕਰਨ ਦੀ ਕੋਸ਼ਿਸ਼ ਕਰ ਰਿਹਾ ਔਰ ਕਈ ਲਾਸੂਟ ਇਸ ਵੇਲੇ ਫਾਈਲ ਹੋ ਚੁੱਕੇ ਆ। ਫੈਡਰਲ EMPLOYEE union ਅਤੇ ਜਿਹੜੇ ਹੋਰ ਅਫੀਸ਼ੀਅਲਸ ਨੇ, ਉਹਨਾਂ ਨੇ ਇਹਨਾਂ ਨੂੰ, ਡੌਜ ਨੂੰ ਸੂ ਕਰ ਦਿੱਤਾ ਹੈ, ਇਹਦੇ ਐਕਸ਼ਨਸ ਨੂੰ, ਤੇ ਹੁਣ ਲੀਗਲ ਚੈਲੰਜ ਜਿਹੜੇ ਆ ਉਹ ਅੱਗੇ ਆਉਣਗੇ ਕਿ ਇਹ ਕੀ ਸਹੀ ਕਰ ਰਹੇ ਆ ਤੇ ਕੀ ਗਲਤ ਕਰ ਰਹੇ ਆ। ਡੋਨਲਡ ਟਰੰਪ ਜਦੋਂ ਦੇ ਰਾਸ਼ਟਰਪਤੀ ਬਣੇ ਆ, ਉਦਣ ਦੀ ਇਹਨਾਂ ਨੇ ਦੁਨੀਆ ਦੇ ਵਿੱਚ ਤਰਥੱਲੀ ਮਚਾਈ ਆ। ਕੋਈ ਨਾ ਕੋਈ ਬਿਆਨ ਜਿਹੜਾ ਇੱਕ ਵਾਰੀ ਹਿਲਚਲ ਪੈਦਾ ਕਰ ਦਿੰਦਾ, ਚਾਹੇ ਉਹ ਟੈਰਿਫਸ ਦਾ ਹੋਵੇ ਤੇ ਹੁਣ ਜਿਹੜਾ ਬਿਆਨ ਇਹਨਾਂ ਦਾ ਗਾਜ਼ਾ ਬਾਰੇ ਆ। ਡੋਨਲਡ ਟਰੰਪ ਚਾਹੁੰਦੇ ਕੀ ਆ?
ਗਾਜ਼ਾ ਦੇ ਉੱਤੇ ਉਹਨੂੰ ਟੇਕ ਓਵਰ ਕਰਨਾ ਚਾਹੁੰਦੇ, ਇਹਦੇ ਉੱਤੇ ਆਪਣਾ ਅਧਿਕਾਰ ਚਾਹੁੰਦੇ ਆ। ਉਹਨਾਂ ਨੇ ਕਿਹਾ ਕਿ ਅਮਰੀਕਾ ਨੂੰ ਜਿਹੜਾ ਆ ਗਾਜ਼ਾ ਨੂੰ ਓਨ ਕਰ ਲੈਣਾ ਚਾਹੀਦਾ ਆ ਤੇ ਜਿੰਨੀ ਉੱਥੇ ਤਬਾਹੀ ਹੋਈ ਆ ਉਹਨੂੰ ਸਾਰੀ ਨੂੰ ਸਾਫ਼ ਕਰਨਾ ਚਾਹੀਦਾ ਆ ਤੇ ਇਹਨੂੰ ਦੁਬਾਰਾ ਬਣਾਉਣਾ ਚਾਹੀਦਾ, ਰੀਬਿਲਡ ਕਰਨਾ ਚਾਹੀਦਾ। ਨਾਲ ਉਹਨਾਂ ਨੇ ਇੱਕ ਸਲਾਹ ਇਹ ਵੀ ਦਿੱਤੀ ਹੈ ਕਿ ਜਿਹੜੇ ਪੈਲਸਟੀਨੀਅਨ ਨੇ, ਇਹਨਾਂ ਕੋਲ ਹੁਣ ਇਹ ਛੱਡਣ ਤੋਂ ਸਿਵਾ ਕੋਈ ਚਾਰਾ ਨਹੀਂ ਆ, ਜਦੋਂ ਕਿ ਜਿਹੜਾ ਅੰਤਰਰਾਸ਼ਟਰੀ ਕਾਨੂੰਨ ਆ ਉਹ ਇਸ ਗੱਲ ਦੀ ਮਨਾਹੀ ਕਰਦਾ ਕਿ ਕਿਸੇ ਨੂੰ ਵੀ ਜ਼ਬਰਦਸਤੀ ਉਹਦੇ ਘਰ ਦੇ ਵਿੱਚੋਂ ਕੱਢਿਆ ਨਹੀਂ ਜਾ ਸਕਦਾ। ਪੈਲਸਟੀਨੀਅਨ ਇਹਨੂੰ ਅਪਰੂਵਲ ਨਹੀਂ ਦੇ ਰਹੇ। ਜਿਹੜੇ ਪੈਲਸਟੀਨੀਅਨ ਨੇ, ਉਹਨਾਂ ਨੇ ਇਸ ਵਿਚਾਰ ਨੂੰ ਬਹੁਤ ਸਟਰੋਂਗਲੀ, ਬੜਾ ਜ਼ਬਰਦਸਤ ਤਰੀਕੇ ਨਾਲ ਇਹਦਾ ਵਿਰੋਧ ਕੀਤਾ ਕਿ ਸਾਨੂੰ ਆਪਣੀ ਸਟੇਟ ਚਾਹੀਦੀ ਹੈ, ਨਾ ਕਿ ਸਾਨੂੰ ਇੱਥੋਂ ਕੱਢਿਆ ਜਾਵੇ। ਕੁਝ ਜਿਹੜੇ ਇਜ਼ਰਾਈਲ ਦੇ ਸੱਜੇ ਪੱਖੀ ਨੇਤਾ ਨੇ, ਫਾਰ ਰਾਈਟ ਜਿਹੜੇ ਸਪੋਰਟਰਸ ਨੇ, ਪੋਲੀਟੀਸ਼ੀਅਨਸ ਨੇ, ਉਹ ਕੁਛ ਹੱਦ ਤੱਕ ਡੋਨਲਡ ਟਰੰਪ ਦੇ ਇਸ ਆਈਡੀਆ ਦੇ ਨਾਲ ਸਹਿਮਤ ਹੋਏ ਆ ਕਿ ਉਹਨਾਂ ਨੂੰ ਕਿਹਾ ਕਿ ਅਮਰੀਕਾ ਨੂੰ ਗਾਜ਼ਾ ਦੇ ਉੱਤੇ ਕੰਟਰੋਲ ਕਰਨਾ ਚਾਹੀਦਾ। ਜਿਹੜੇ ਅਰਬ ਦੇਸ਼ ਨੇ, ਉਹਨਾਂ ਨੇ ਡੋਨਲਡ ਟਰੰਪ ਦੇ ਇਸ ਆਈਡੀਆ ਨੂੰ ਬਿਲਕੁਲ ਰਿਜੈਕਟ ਕਰ ਦਿੱਤਾ। ਜਿਵੇਂ ਸਾਊਦੀ ਅਰਬੀਆ ਆ ਜਾਂ ਇਜਿਪਟ ਆ, ਇਹਨਾਂ ਨੇ ਕਹਿ ਦਿੱਤਾ ਕਿ ਇਹ ਪੈਲਸਟੀਨੀਅਨ ਨੂੰ ਐਕਸੈਪਟ ਨਹੀਂ ਕਰ ਸਕਦੇ, ਮਤਲਬ ਇਹ ਐਕਸੈਪਟ ਨਹੀਂ ਕਰ ਸਕਦੇ ਕਿ ਪੈਲਸਟੀਨੀਅਨ ਨੂੰ ਉੱਥੋਂ ਬਾਹਰ ਕੱਢਿਆ ਜਾਵੇ। ਹੁਣ ਇਹ ਗੱਲ ਵੀ ਸਾਫ਼ ਨਹੀਂ ਹੈ ਕਿ ਇਹ ਕੰਮ ਹੋਊਗਾ ਕਿੱਦਾਂ। ਜਿਹੜੇ ਐਕਸਪਰਟ ਨੇ, ਜੇ ਉਹ ਇਸ ਗੱਲ ਨੂੰ ਮੰਨ ਵੀ ਲੈਣ ਜੋ ਕੁਝ ਡੋਨਲਡ ਟਰੰਪ ਚਾਹੁੰਦੇ, ਤਾਂ ਹੋਊਗਾ ਕਿੱਦਾਂ? ਅਮਰੀਕਾ ਦਾ ਗਾਜ਼ਾ ਦੇ ਉੱਤੇ ਕਬਜ਼ਾ ਕਿੱਦਾਂ ਹੋ ਸਕਦਾ ਤੇ ਉੱਥੇ ਕਿੱਦਾਂ ਸਾਰਾ ਕੁਝ, ਮਤਲਬ ਕਿਹੜਾ ਰਾਜਨੀਤਿਕ ਤਰੀਕਾ ਹੈ ਜਿਹੜਾ ਗਾਜ਼ਾ ਨੂੰ ਟੇਕ ਓਵਰ ਕਰ ਲਿਆ ਜਾਵੇ? ਸੋ ਡੋਨਲਡ ਟਰੰਪ ਕਹਿੰਦੇ ਵੀ ਮੈਨੂੰ ਇੱਥੇ ਇੱਕ ਬਹੁਤ ਵਧੀਆ ਵਪਾਰ ਕਰਨ ਦਾ ਮੌਕਾ ਦਿਸ ਰਿਹਾ, ਇੱਕ ਬਿਜ਼ਨਸ ਅਪਰਚੁਨਿਟੀ ਆ। ਗਾਜ਼ਾ ਨੂੰ ਉਹਨਾਂ ਨੇ ਕਿਹਾ ਇੱਕ ਬਹੁਤ ਵਧੀਆ, ਇਹ ਕਹਿੰਦੇ ਬਹੁਤ ਵਧੀਆ ਲੋਕੇਸ਼ਨ ਆ ਤੇ ਇਹਨੂੰ ਇੱਕ ਬਹੁਤ ਮਹਿੰਗੇ ਮਤਲਬ ਡੈਸਟੀਨੇਸ਼ਨ ਦੇ ਵਿੱਚ ਅਸੀਂ ਤਬਦੀਲ ਕਰਨਾ ਚਾਹੁੰਦੇ ਹਾਂ। ਹੁਣ ਇਹਦੇ ਨਾਲ ਕੁਝ ਹੋਰ ਤਕਰਾਰ ਹੋ ਸਕਦੇ ਆ। ਕਈ ਲੋਕ ਇਹ ਮੰਨ ਕੇ ਚੱਲਦੇ ਆ ਕਿ ਪੈਲਸਟੀਨੀਅਨ ਨੂੰ ਉੱਥੋਂ ਹਟਾਉਣ ਦੇ ਨਾਲ ਵਾਇਲੈਂਸ ਹੋ ਸਕਦੀ ਆ ਤੇ ਬਹੁਤ ਕੁਝ ਹੋਰ ਹੋ ਸਕਦਾ। ਜਿਹੜੇ US ਦੇ ਕੁਝ ਲਾ ਮੇਕਰ ਨੇ, ਈਵਨ ਜਿਹੜੇ ਰਿਪਬਲਿਕਨਸ ਵੀ ਨੇ, ਉਹ ਵੀ ਦੇਖ ਰਹੇ ਆ ਵੀ ਇਹ ਅਨਰੀਅਲਿਸਟਿਕ ਗੱਲ ਆ ਜਾਂ ਇਹ ਖਤਰਨਾਕ ਆ ਵੀ ਜਿਹੜੀ ਗੱਲ ਡੋਨਲਡ ਟਰੰਪ ਨੇ ਕਹਿ ਦਿੱਤੀ, ਇਹਦਾ ਕੋਈ ਹੈ ਨਹੀਂ, ਆਧਾਰ ਨਹੀਂ ਆ ਇਹ ਗੱਲ, ਇਹਦਾ ਕੋਈ ਬੇਸ ਨਹੀਂ ਆ। ਸੋ ਦੂਜੀ ਗੱਲ, ਇਹ ਅਮਰੀਕਾ ਦੀ ਪਾਲਿਸੀ ਦੇ ਵਿਰੁੱਧ ਆ। ਅਮਰੀਕਾ ਦੇ ਵਿੱਚ ਅਮਰੀਕਾ ਨੇ ਹਮੇਸ਼ਾ ਸਪੋਰਟ ਕੀਤੀ ਆ ਦੋ ਸਟੇਟ ਦੇ ਸਾਰੇ ਰੌਲੇ ਗੋਲੇ ਦੇ ਸੋਲੂਸ਼ਨ ਨੂੰ, ਨਾ ਕਿ ਉਹ ਲੈਂਡ ਜਿਹੜੀ ਆਪਣੇ ਉੱਤੇ ਲੈਣ ਦੇ ਲਈ। ਸੋ ਹੁਣ ਅਮਰੀਕਾ ਦੌਰੇ ਦੇ ਉੱਤੇ ਜਿਹੜੇ ਇਜ਼ਰਾਈਲ ਦੇ ਪ੍ਰਧਾਨ ਮੰਤਰੀ ਬੈਂਜਾਮਿਨ ਨੇਤਨਯਾਹੂ ਪਹੁੰਚੇ ਆ ਤੇ ਰਾਸ਼ਟਰਪਤੀ ਡੋਨਲਡ ਟਰੰਪ ਨੇ ਮੰਗਲਵਾਰ ਨੂੰ ਜਿਹੜੀ ਇੱਕ ਜੁਆਇੰਟ ਪ੍ਰੈਸ ਕਾਨਫਰੰਸ ਕੀਤੀ ਆ ਤੇ ਇਸੇ ਦੌਰਾਨ ਜਿਹੜਾ ਟਰੰਪ ਨੇ ਕਿਹਾ, ਗਾਜ਼ਾ ਦੀ ਤਬਾਹੀ ਦੇ ਕਾਰਨ ਫਲਸਤੀਨੀਆਂ ਦੇ ਕੋਲ ਇੱਥੇ ਛੱਡ ਕੇ ਜਾਣ ਤੋਂ ਬਿਨਾਂ ਰਾਹ ਕੋਈ ਨਹੀਂ, ਸਾਨੂੰ ਇਹਦਾ ਅਧਿਕਾਰ ਦੇ ਦਿਓ, ਅਸੀਂ ਇਹਨੂੰ ਠੀਕ ਕਰਾਂਗੇ, ਜੋ ਕੁਝ ਤਬਾਹ ਹੋਇਆ ਉਹਨੂੰ ਠੀਕ ਕਰਾਂਗੇ ਤੇ ਸਾਰਾ ਕੁਝ ਦੁਬਾਰਾ ਬਣਾਵਾਂਗੇ।
ਰਾਸ਼ਟਰਪਤੀ ਟਰੰਪ ਦੀਆਂ ਗੱਲਾਂ ਕੁਛ ਹੱਦ ਤੱਕ ਤੇ ਜਿਹੜੀਆਂ ਉਹ ਕਈ ਵਾਰੀ ਅਨਰੀਅਲਿਸਟਿਕ ਲੱਗਦੀਆਂ ਵੀ ਜੇ ਇਹ ਕਹਿ ਰਹੇ ਇਦਾਂ ਨਹੀਂ ਹੋ ਸਕਦਾ ਜਾਂ ਹੋ ਸਕਦਾ ਤਾਂ ਬਾਅਦ ਦੀ ਗੱਲ ਆ, ਉਹ ਬਿਆਨ ਵੀ ਨਹੀਂ ਕਿਸੇ ਨੇ ਸਧਾਰਨ ਰੂਪ ਦੇ ਵਿੱਚ ਸੋਚਿਆ ਜਾ ਸਕਦਾ ਵੀ ਇਹ ਇਦਾਂ ਬਿਆਨ ਦੇ ਸਕਦੇ ਆ, ਵੀ ਇਹਦੀ ਪ੍ਰੈਕਟੀਕਲੀ ਇਹਦਾ ਇਹ ਪੋਸੀਬਲ ਕੀ ਹੈ। ਗਲਫ ਆਫ ਮੈਕਸੀਕੋ ਨੂੰ ਗਲਫ ਆਫ ਅਮਰੀਕਾ ਕਹਿਣਾ, ਇਹਨੂੰ ਕੈਨੇਡਾ ਨੂੰ ਆਪਣੀ 51ਵੀਂ ਸਟੇਟ ਕਹਿਣਾ, ਪ੍ਰਧਾਨ ਮੰਤਰੀ ਕੈਨੇਡਾ ਦੇ ਜਸਟਿਨ ਟਰੂਡੋ ਨੂੰ ਗਵਰਨਰ ਟਰੂਡੋ ਕਹਿਣਾ, ਜਿੰਨੀਆਂ ਉਹਨਾਂ ਨੇ ਗੱਲਾਂ ਬਾਤਾਂ ਕੀਤੀਆਂ ਨਾ, ਸਾਰਿਆਂ ਦੇ ਵਿੱਚ ਇੱਦਾਂ ਲੱਗਦਾ ਵੀ ਰੀਅਲਿਸਟਿਕ ਨਹੀਂ ਆ, ਇਹਦਾ ਕੋਈ ਆਧਾਰ ਨਹੀਂ ਆ। ਉਸੇ ਤਰ੍ਹਾਂ ਹੁਣ ਇਹ ਲੱਗ ਰਿਹਾ ਕਿ ਗਾਜ਼ਾ ਦੇ ਉੱਪਰ ਆਪਣਾ ਅਧਿਕਾਰ ਜਿਹੜਾ ਕਰਨਾ, ਇਹ ਕੋਈ ਇਹ ਠੀਕ ਨਹੀਂ ਲੱਗਦਾ, ਵਾਜਬ ਨਹੀਂ ਲੱਗਦੀ ਗੱਲ ਸੁਣਨ ਕਰਨ ਨੂੰ। ਪਰ ਦੂਜਾ ਪਾਸਾ ਜੇਕਰ ਦੇਖਿਆ ਜਾਵੇ ਤਾਂ ਇਹਨਾਂ ਸਾਰੀਆਂ ਦੇ ਗੱਲਾਂ ਦੇ ਵਿੱਚ ਕਿਤੇ ਨਾ ਕਿਤੇ ਬਾਅਦ ਦੇ ਵਿੱਚ ਜਾ ਕੇ ਕੋਈ ਆਧਾਰ ਵੀ ਲੱਭਦਾ ਤੇ ਉਹ ਕੰਮ ਵੀ ਕਰਦੀਆਂ। ਜੇਕਰ ਕੈਨੇਡਾ ਨੂੰ 51ਵੀਂ ਸਟੇਟ ਕਿਹਾ ਤੇ ਇਹ ਮੰਨੇ ਵੀ ਆ ਕਿ ਅਸੀਂ ਤੁਹਾਡੇ ਕਹੇ ਅਨੁਸਾਰ ਚੱਲਾਂਗੇ ਤੇ ਬਾਰਡਰ ਦੇ ਉੱਤੇ 1.3 ਬਿਲੀਅਨ ਡਾਲਰ ਲਾਉਣ ਦੀ ਗੱਲ ਕੀਤੀ ਹੈ। ਜੇਕਰ ਮੈਕਸੀਕੋ ਨੂੰ ਬੰਦ ਕਰਨ ਬਾਰੇ ਕਿਹਾ, ਉਹਨਾਂ ਨੇ 10,000 ਜਿਹੜਾ ਫੌਜੀ ਆ ਉੱਥੇ ਬਾਰਡਰ ਦੇ ਉੱਤੇ ਲਾਇਆ ਵੀ ਆ। ਜੇ ਪਨਾਮਾ ਨੂੰ ਕਿਹਾ ਕਿ ਕਨਾਲ ਅਸੀਂ ਲੈ ਲੈਣੀ ਆ, ਉਹਨਾਂ ਨੇ ਚੀਨ ਦੇ ਨਾਲ ਆਪਣੀ ਸੰਧੀ ਵੀ ਤੋੜੀ ਆ। ਤੇ ਜੇ ਹੁਣ ਇਹ ਗਾਜ਼ਾ ਦੇ ਉੱਤੇ ਆਪਣੇ ਕਬਜ਼ੇ ਦੀ ਗੱਲ ਕਰ ਰਹੇ ਆ, ਹਜੇ ਤਾਂ ਨਹੀਂ ਦਿਸ ਰਿਹਾ, ਹੋ ਸਕਦਾ ਬਾਅਦ ਦੇ ਵਿੱਚ ਇਹਦੇ ਵਿੱਚ ਕੋਈ ਆਧਾਰ ਨਜ਼ਰ ਆਵੇ। ਅਗਲੀ ਗੱਲਬਾਤ ਦੋਸਤੋ USPS ਬਾਰੇ ਆ, ਜਿਹੜਾ ਆਪਣੇ ਇਹ ਪੋਸਟਲ ਸਰਵਿਸਿਜ਼ ਨੇ, US postal services, ਇਹਨਾਂ ਨੇ ਪਹਿਲਾਂ ਜਿਹੜਾ ਐਲਾਨ ਕੀਤਾ ਕਿ ਜਿਹੜੀ ਸ਼ਿਪਮੈਂਟਸ ਆ ਰਹੀਆਂ, ਜਿਹੜੇ ਪੈਕੇਟਸ ਆ ਰਹੇ ਆ, ਜਿਹੜੇ ਸਮਾਨ ਆ ਰਿਹਾ ਚੀਨ ਤੋਂ ਤੇ ਹਾਂਗਕਾਂਗ ਤੋਂ, ਇਹਨੂੰ ਰੋਕ ਦਈਏ ਵੀ ਅਸੀਂ ਇਹਨੂੰ ਬੰਦ ਕਰ ਦਿੱਤਾ, ਅਸੀਂ ਨਹੀਂ ਲੈਣਾ। ਪਰ ਨਾਲ ਹੀ ਉਹਨਾਂ ਨੇ ਆਪਣਾ ਫੈਸਲਾ ਰਿਵਰਸ ਕਰਤਾ ਕਿ ਹਾਂਜੀ ਠੀਕ ਆ, ਅਸੀਂ ਲਵਾਂਗੇ। ਹੁਣ ਇਹ ਰੌਲਾ ਬਹੁਤ ਗੰਭੀਰ ਆ। ਡੋਨਲਡ ਟਰੰਪ ਨੇ ਟੈਰਿਫ ਲਾਇਆ ਚੀਨ ਦੇ ਉੱਤੇ, ਆਪਾਂ ਸਾਰੇ ਜਾਣਦੇ ਹਾਂ ਵੀ ਟੈਰਿਫ ਜਿਹੜਾ 10% ਚੀਨ ਤੋਂ ਆਉਣ ਵਾਲੇ ਸਮਾਨ ਦੇ ਉੱਤੇ ਲਾ ਦਿੱਤਾ ਤੇ ਉਹ ਕੁਦਰਤੀ ਆ ਹੁਣ ਚੀਨ ਤੋਂ ਆਉਣ ਵਾਲਾ ਸਮਾਨ ਮਹਿੰਗਾ ਹੋਊਗਾ। ਚੀਨ ਨੇ ਇਹਦਾ ਜਿਹੜਾ ਵਿਰੋਧ ਕੀਤਾ ਜਾਂ ਇਹਦੀ ਪ੍ਰਤੀਕਿਰਿਆ ਇਹ ਦਿੱਤੀ ਕਿ ਉਹਨਾਂ ਨੇ 15% ਆਪਣਾ ਟੈਰਿਫ ਇਹਦੇ ਉੱਤੇ ਲਾ ਦਿੱਤਾ। ਜਿਹੜੀ ਅਮਰੀਕਾ ਦੀ ਸਮਾਨ ਸੀ, ਚਾਹੇ ਕੋਲਾ ਆ, ਚਾਹੇ ਗੈਸ ਆ, ਚਾਹੇ ਫਾਰਮ ਇਕਵਿਪਮੈਂਟ ਆ। ਮੇਲ ਸਸਪੈਂਸ਼ਨ ਦੇ ਨਾਲ ਹੋਇਆ ਕੀ ਕਿ ਜਿਹੜੇ ਰਿਟੇਲਰਸ ਨੇ ਉਹਨਾਂ ਦੇ ਉੱਤੇ ਅਸਰ ਪਿਆ। ਜਿਹੜੀਆਂ ਉੱਥੋਂ ਦੀਆਂ ਬਹੁਤ ਪਪੂਲਰ ਐਪਸ ਨੇ, ਜਿਵੇਂ ਐਮਾਜ਼ਨ ਆ, ਟੈਮੂ ਆ ਜਾਂ ਆਹ ਸ਼ੇਨ ਆ, ਇਹਨਾਂ ਸਾਰਿਆਂ ਦੇ ਸਮਾਨ ਡਿਲੇ ਹੋਣਗੇ ਤੇ ਜਿਹੜੀ ਸ਼ਿਪਿੰਗ ਕਾਸਟ ਆ ਉਹ ਵਧੂਗੀ। ਮਤਲਬ ਤੁਸੀਂ ਐਮਾਜ਼ਨ ਤੋਂ ਸਮਾਨ ਮੰਗਵਾਉਣਾ, ਤੁਹਾਨੂੰ ਮਹਿੰਗਾ ਮਿਲੂਗਾ ਹੁਣ ਤੇ ਉਹਦੀ ਸ਼ਿਪਮੈਂਟ ਜਿਹੜੀ ਆ ਡਿਲੇ ਵੀ ਹੋਊਗੀ। ਜਿਹੜੀ ਮੇਲ ਸਸਪੈਂਸ਼ਨ ਆ ਉਹਦੇ ਨਾਲ ਇਹਨਾਂ ਸਾਰਿਆਂ ਦੇ ਉੱਤੇ ਅਸਰ ਪਊਗਾ ਤੇ ਪਿਆ ਵੀ ਆ। ਕਈ ਜਿਹੜੇ ਪੈਕੇਟਸ ਨੇ ਉਹ ਸਿੱਧੇ ਚੀਨ ਤੋਂ ਆਉਂਦੇ ਆ ਔਰ ਇਹ ਬਹੁਤ ਵੱਡੀ ਗਿਣਤੀ ਆ ਇਹਨਾਂ ਦੀ ਚੀਨ ਤੋਂ ਆਉਣ ਵਾਲੇ ਸਮਾਨ ਦੀ। ਲਗਭਗ ਜਿਹੜੇ $800 ਤੋਂ ਹੇਠਾਂ ਦੇ ਪੈਕੇਟ ਹੁੰਦੇ ਆ, ਅੱਧੇ ਜਿਹੜੇ ਨੇ ਉਹ ਲਗਭਗ ਉਹ ਚੀਨ ਤੋਂ ਆ ਰਹੇ ਆ।
ਜਿਹੜਾ $800 ਤੋਂ ਮਤਲਬ ਸਸਤੀ ਸ਼ਿਪਮੈਂਟ ਤੁਹਾਡੇ ਕੋਲ ਆਉਂਦੀ ਆ, ਇਹ ਅੱਧੋਂ ਦੇ ਕਰੀਬ ਚੀਨ ਤੋਂ ਆਉਂਦੇ ਆ। ਤੇ ਹੁਣ ਕੁਦਰਤੀ ਆ ਵੀ ਜਿਹੜਾ ਕੰਜ਼ਿਊਮਰ ਆ ਉਹਨੂੰ ਜ਼ਿਆਦਾ ਪੇ ਕਰਨਾ ਪਊਗਾ। ਤੇ ਵਾਰਨਿੰਗ ਇਹ ਵੀ ਦਿੱਤੀ ਆ ਕਿ ਜਿਹੜੇ ਇਹ ਪੈਕੇਜ ਆ, ਇਹਨਾਂ ਨੂੰ ਜਿਹੜਾ ਰੋਕਿਆ ਗਿਆ, ਇਹਦੇ ਨਾਲ ਕੀਮਤਾਂ ਵੀ ਵੱਧ ਸਕਦੀਆਂ ਆ, ਵੇਟ ਟਾਈਮ ਵੀ ਜ਼ਿਆਦਾ ਹੋ ਸਕਦਾ ਹੈ। ਚੀਨ ਦੇ ਜਿਹੜੇ ਆਲੋਚਕ ਨੇ ਉਹ ਅਮਰੀਕਾ ਦੇ ਇਸ ਫੈਸਲੇ ਦਾ ਵਿਰੋਧ ਕਰ ਰਹੇ ਆ। ਚੀਨ ਨੇ ਅਮਰੀਕਾ ਨੂੰ ਕਿਹਾ ਕਿ ਤੁਸੀਂ ਇਹਦਾ ਸਿੱਧਾ ਸਿੱਧਾ ਰਾਜਨੀਤਿਕਰਨ ਕੀਤਾ ਵਪਾਰ ਦਾ, ਵਪਾਰ ਆਪਣੇ ਥਾਂ ਸੀ, ਰਾਜਨੀਤੀ ਆਪਣੀ ਥਾਂ ਸੀ, ਪਰ ਤੁਸੀਂ ਇਹ ਗਲਤ ਕੀਤਾ ਤੇ ਅਸੀਂ ਆਪਣੇ ਬਿਜ਼ਨੈਸਸ ਨੂੰ ਬਚਾਉਣ ਦੇ ਲਈ ਪੂਰੀ ਯਤਨ ਕਰਾਂਗੇ। ਅਮਰੀਕਾ ਦੇ ਵਿੱਚ ਜਿਹੜੇ ਚੁਣੇ ਨੁਮਾਇੰਦੇ ਨੇ ਉਹ ਦੋ ਮਤ ਨੇ ਇਹਦੇ ਉੱਤੇ। ਕੁਛ ਰਿਪਬਲਿਕਨ ਟਰੰਪ ਦੇ ਇਸ ਪਲਾਨ ਦੀ ਸਪੋਰਟ ਕਰ ਰਹੇ ਆ ਚਾਈਨਾ ਨੂੰ ਰੋਕਣ ਦੇ ਲਈ, ਦੂਜੇ ਜਿਹੜੇ ਆ ਉਹ ਕਹਿ ਰਹੇ ਆ ਕਿ ਇਹ ਜ਼ਿਆਦਾ ਕਾਹਲੀ ਨਾਲ ਲਿਆ ਗਿਆ ਫੈਸਲਾ ਆ। ਟ੍ਰੇਡ ਐਕਸਪਰਟ ਕਹਿੰਦੇ ਆ ਕਿ ਇੰਡਸਟਰੀ ਕਨਫਿਊਜ਼ਡ ਆ, ਜਿਹੜੀਆਂ ਕੰਪਨੀਆਂ ਇਸ ਵੇਲੇ ਉਹਨਾਂ ਨੂੰ ਹਜੇ ਤੱਕ ਜਿਹੜੇ ਰੂਲਸ ਆ ਜਾਂ ਇਹਨਾਂ ਰੂਲਸ ਨੂੰ ਫੋਲੋ ਕਿੱਦਾਂ ਕਰਨਾ, ਉਹ ਸਮਝਣ ਦੇ ਵਿੱਚ ਦਿੱਕਤ ਆ ਰਹੀ ਹੈ। ਕਾਂਗਰਸ ਟ੍ਰੇਡ ਪਾਲਿਸੀ ਦੇ ਉੱਤੇ ਜ਼ਿਆਦਾ ਕੰਟਰੋਲ ਚਾਹੁੰਦੀ ਆ। ਲਾਅ ਮੇਕਰ ਇਹ ਬਲੀਵ ਕਰਦੇ, ਉਹਨਾਂ ਨੂੰ ਇਹ ਲੱਗਦਾ ਆ ਕਿ ਜਿਹੜੇ ਟ੍ਰੇਡ ਦੇ ਫੈਸਲੇ ਨੇ ਬਿਨਾਂ ਪ੍ਰੋਪਰ ਪਲੈਨਿੰਗ ਤੋਂ ਲਏ ਗਏ ਆ, ਇਹਨਾਂ ਦੇ ਉੱਤੇ ਸਾਡੇ ਅਪਰੂਵਲ ਹੋਣੀ ਚਾਹੀਦੀ ਸੀ, ਸਾਨੂੰ ਘੱਟੋ ਘੱਟ ਜਿਹੜਾ ਪਤਾ ਹੋਣਾ ਚਾਹੀਦਾ ਕਿ ਇਹ ਕੀ ਹੋ ਰਿਹਾ ਤੇ ਅਸੀਂ ਇਹਨੂੰ ਕੰਟਰੋਲ ਕਰੀਏ, ਉਹਦੇ ਨਾਲ ਜਿਹੜਾ ਬਚਾਅ ਜ਼ਿਆਦਾ ਹੋ ਸਕਦਾ। ਅਦਰਵਾਈਜ਼ ਜਿਹੜੀ ਸਿਚੁਏਸ਼ਨ ਆ ਉਹ ਥੋੜ੍ਹੀ ਜਿਹੀ ਕਨਫਿਊਜ਼ਿੰਗ ਆ। ਅਗਲੀ ਗੱਲਬਾਤ ਦੋਸਤੋ ਨਿਊਯਾਰਕ ਤੋਂ ਆ। ਹੁਣ ਨਿਊਯਾਰਕ ਦੇ ਵਿੱਚ ਇੱਕ ਨਵਾਂ ਕਾਨੂੰਨ ਆ, ਉਸ ਨਵੇਂ ਕਾਨੂੰਨ ਦੇ ਤਹਿਤ ਡਾਕਟਰ ਆਪਣੀ ਪਛਾਣ ਲੁਕਾ ਸਕਦੇ ਆ। ਡਾਕਟਰ ਆਪਣੀ ਪਛਾਣ ਕਿਉਂ ਲੁਕਾਉਣਾ ਚਾਹੁੰਦੇ ਆ? ਇਹ ਅਬੋਰਸ਼ਨ ਦੇ ਮਾਮਲੇ ਦੇ ਉੱਤੇ ਅਸੀਂ ਸਾਰੇ ਜਾਣਦੇ ਹਾਂ, ਅਬੋਰਸ਼ਨ ਦੇ ਮਾਮਲੇ ਨੂੰ ਲੈ ਕੇ ਅਮਰੀਕਾ ਦੇ ਵਿੱਚ ਲੋਕ ਤੇ ਰਾਜਨੀਤੀ ਸਾਰਾ ਕੁਝ ਦੋ ਹਿੱਸਿਆਂ 'ਚ ਵੰਡਿਆ। ਇੱਕ ਲੋਕ ਸਪੋਰਟ ਕਰਦੇ ਆ ਕਿ ਔਰਤ ਦਾ ਸਰੀਰ ਆ ਤੇ ਉਹਦਾ ਆਪਣਾ ਅਧਿਕਾਰ ਹੋਣਾ ਚਾਹੀਦਾ, ਉਹਨੇ ਅਬੋਰਸ਼ਨ ਕਰਨਾ ਜਾਂ ਨਹੀਂ ਕਰਨਾ। ਦੂਜੀ ਧਿਰ ਕਹਿੰਦੀ ਆ ਕਿ ਇਹਦੇ ਉੱਤੇ ਸਿੱਧਾ ਸਿੱਧਾ ਸਟੇਟ ਦਾ ਅਧਿਕਾਰ ਹੋਣਾ ਚਾਹੀਦਾ, ਸਰਕਾਰ ਕੋਈ ਵੀ ਜਿਹੜਾ ਮਤਲਬ ਕਿਸੇ ਅਬੋਰਟ ਕਰਨਾ, ਕਿਸੇ ਬੱਚੇ ਨੂੰ ਕੁੱਖ ਦੇ ਵਿੱਚ ਮਾਰਨਾ, ਉਹਨੂੰ ਕਤਲ ਦੇ ਬਰਾਬਰ ਮੰਨੋ। ਜੇ ਤੁਸੀਂ ਜਿਉਂਦੇ ਵਿਅਕਤੀ ਨੂੰ ਕਤਲ ਕਰਦੇ ਨੇ, ਉਹ ਵੀ ਜਿਉਂਦਾ ਹੀ ਹੁੰਦਾ ਢਿੱਡ ਦੇ ਵਿੱਚ, ਜਦੋਂ ਉਹਦੀ ਹਾਰਟ ਬੀਟ ਆ ਜਾਂਦੀ ਆ ਪੰਜਵੇਂ ਛੇਵੇਂ ਹਫ਼ਤੇ ਤੋਂ ਬਾਅਦ ਵੀ, ਉਸ ਤੋਂ ਬਾਅਦ ਉਹਨੂੰ ਮਤਲਬ ਕਤਲ ਹੀ ਆ। ਇਸ ਹੱਦ ਤੱਕ ਉਹ ਇਹਦੇ ਵਿਰੋਧ ਦੇ ਵਿੱਚ ਨੇ। ਪਰ ਕੁਝ ਡਾਕਟਰ ਸਟੇਟ ਦੇ ਲਾਅ ਨੇ ਇਹ, ਕੁਝ ਸਟੇਟਾਂ ਅਲਾਓ ਕਰਦੀਆਂ ਵੀ ਹਾਂਜੀ ਇਹ ਨਿਊਯਾਰਕ ਅਲਾਓ ਕਰਦਾ ਵੀ ਠੀਕ ਆ, ਲਿਊਸੀਆਨਾ ਜਿਹੜਾ ਆ ਉਹ ਨਹੀਂ ਅਲਾਓ ਕਰਦਾ ਵੀ ਤੁਸੀਂ ਨਹੀਂ ਕਰ ਸਕਦੇ। ਹੁਣ ਹੋਇਆ ਕੀ ਇੱਥੇ, ਡਾਕਟਰ ਜਿਹੜੇ ਨੇ ਉਹ ਅਬੋਰਸ਼ਨ ਪਿਲਸ ਦਿੰਦੇ ਨੇ, ਮਿਫਪ੍ਰਿਸਟੋਨ ਤੇ ਇੱਕ ਹੋਰ ਦਵਾਈ ਆ, ਇਹ ਦੋ ਦਵਾਈਆਂ ਬਹੁਤ ਜ਼ਿਆਦਾ ਯੂਜ਼ ਕੀਤੀਆਂ ਜਾਂਦੀਆਂ ਅਬੋਰਸ਼ਨ ਦੇ ਲਈ। ਉਹ ਹੋਇਆ ਕੀ ਸੀ, ਡਾਕਟਰ ਨੇ ਇਹ ਦਵਾਈ ਪ੍ਰਸਕ੍ਰਾਈਬ ਕਰ ਦਿੱਤੀ ਤੇ ਉਹ ਹੁਣ ਉਹ ਦਵਾਈ ਪ੍ਰਸਕ੍ਰਾਈਬ ਕਰਕੇ ਦੇ ਦਿੱਤੀ ਤੇ ਜਿਹਨੂੰ ਦਿੱਤੀ ਆ ਉਹ ਲਿਊਸੀਆਨਾ ਦੀ ਔਰਤ ਸੀ, ਮਾਈਨਰ ਸੀ, ਉਹਨੂੰ ਉਹਨੇ ਦੇ ਦਿੱਤੀ। ਨਿਊਯਾਰਕ ਦੇ ਡਾਕਟਰ ਮਾਰਗਰੇਟ ਕਾਰਪੈਂਟਰ ਉਹਦਾ ਨਾਂ ਦੱਸਦੇ ਆ, ਉਹਨੂੰ ਚਾਰਜ ਕੀਤਾ ਕਿਉਂਕਿ ਲਿਊਸੀਆਨਾ ਦੇ ਵਿੱਚ ਉਹਨੂੰ ਚਾਰਜ ਕੀਤਾ ਗਿਆ, ਕਿਉਂਕਿ ਲਿਊਸੀਆਨਾ ਦੀ ਕੁੜੀ ਨੂੰ ਉਹਨੇ ਅਬੋਰਸ਼ਨ ਵਾਲੀ ਗੋਲੀ ਲਿਖ ਕੇ ਦੇ ਦਿੱਤੀ, ਉਹ ਮਾਈਨਰ ਸੀ। ਜਦੋਂ ਲਿਊਸੀਆਨਾ ਦੇ ਵਿੱਚ ਉਹ ਦੇਖਿਆ ਵੀ ਇਹ ਗੋਲੀ ਆਈ ਕਿੱਥੋਂ, ਦਵਾਈ ਆਈ ਕਿੱਥੋਂ, ਕਹਿੰਦੇ ਨਿਊਯਾਰਕ ਤੋਂ। ਨਿਊਯਾਰਕ ਤੋਂ ਆਈ ਤੇ ਕਿਹੜੇ ਡਾਕਟਰ ਨੇ ਲਿਖ ਕੇ ਦਿੱਤੀ ਆ? ਡਾਕਟਰ ਦਾ ਨਾਮ, ਉਹ ਕਹਿੰਦੇ ਜੀ ਆਹ ਮਾਰਗਰੇਟ ਕਾਰਪੈਂਟਰ ਡਾਕਟਰ ਦਾ ਨਾਮ ਆ। ਉਹਨਾਂ ਨੇ ਲਿਊਸੀਆਨਾ ਦੇ ਵਿੱਚ ਉਸ ਡਾਕਟਰ ਨੂੰ ਚਾਰਜ ਕਰ ਦਿੱਤਾ ਵੀ ਤੁਸੀਂ ਇਹ ਦਵਾਈ ਸਾਡੀ ਸਟੇਟ ਦੇ ਬੰਦੇ ਨੂੰ ਕਿੱਦਾਂ ਲਿਖ ਕੇ ਦੇ ਸਕਦੇ ਆ? ਤੇ ਕੁਦਰਤੀ ਆ ਹੁਣ ਜੇ ਇਹ ਸਿੱਧ ਹੋ ਜਾਂਦਾ ਆ ਕਿ ਜਾਂ ਉਹ ਦੋਸ਼ੀ ਪਾਏ ਜਾਂਦੇ ਆ, ਇਹਦੇ ਵਿੱਚ ਕਾਨੂੰਨੀ ਤੌਰ ਦੇ ਉੱਤੇ ਸਾਰਾ ਕੁਝ ਹੁੰਦਾ, ਤੇ 15 ਸਾਲ ਦੀ ਡਾਕਟਰ ਨੂੰ ਸਜ਼ਾ ਹੋ ਸਕਦੀ ਆ। ਨਿਊਯਾਰਕ ਦੇ ਗਵਰਨਰ ਨੇ ਹਾਲਾਂਕਿ ਇਹਨੂੰ ਡਿਫੈਂਡ ਕੀਤਾ ਹੈ। ਗਵਰਨਰ ਕੈਥੀ ਹੋਚਲ ਨੇ ਇਹਨੂੰ ਕਿਹਾ ਵੀ ਨਹੀਂ, ਅਸੀਂ ਨਹੀਂ ਅਲਾਉ ਕਰਾਂਗੇ ਕਿ ਡਾਕਟਰ ਨੂੰ ਉੱਥੇ ਲਿਊਸੀਆਨਾ ਦੇ ਵਿੱਚ ਟਰਾਇਲ ਦੇ ਲਈ ਭੇਜਿਆ ਜਾਵੇ, ਅਸੀਂ ਇਸ ਗੱਲ ਦੇ ਹੱਕ 'ਚ ਹੀ ਨਹੀਂ ਆ। ਜਿਹੜੀ ਉਹ ਕੁੜੀ ਦੀ ਮਾਂ ਸੀ, ਮਾਈਨਰ ਸੀ ਕੁੜੀ, ਉਹਨੂੰ ਵੀ ਚਾਰਜ ਕੀਤਾ ਗਿਆ ਕਿ ਤੂੰ ਆਪਣੀ ਕੁੜੀ ਦੀ ਮਦਦ ਕੀਤੀ ਆ ਅਬੋਰਸ਼ਨ ਪਿਲਸ ਲੈਣ ਦੇ ਵਿੱਚ। ਹੁਣ ਇਹਦੇ ਤੋਂ ਬਾਅਦ ਬਾਕੀ ਡਾਕਟਰ ਵੀ ਡਰ ਗਏ ਵੀ ਸਾਡੀ ਸਟੇਟ 'ਚ ਅਲਾਉਡ ਆ, ਅਸੀਂ ਕਿਸੇ ਨੂੰ ਵੀ ਦੇ ਸਕਦੇ ਹਾਂ, ਜਾਂ ਸਾਨੂੰ ਕਾਨੂੰਨ ਕਹਿੰਦਾ ਕਿ ਤੁਸੀਂ, ਕਿਉਂਕਿ ਅਬੋਰਸ਼ਨ ਸਟੇਟ ਦਾ ਫੈਸਲਾ ਹੈ। ਕੁਝ ਸਟੇਟਾਂ, ਵੱਖ-ਵੱਖ ਸਟੇਟਾਂ ਦੇ ਵਿੱਚ ਅਮਰੀਕਾ ਦੇ ਵਿੱਚ ਅਬੋਰਸ਼ਨ ਸੰਬੰਧੀ ਵੱਖਰੇ ਕਾਨੂੰਨ ਨੇ। ਜਿਹੜੇ 4-5 ਮਾਮਲੇ ਬਹੁਤ ਵੱਡੇ ਨੇ ਅਮਰੀਕਾ ਦੇ ਵਿੱਚ, ਉਹਨਾਂ ਦੇ ਵਿੱਚੋਂ ਇੱਕ ਅਬੋਰਸ਼ਨ ਆ ਤੇ ਉਹਦੇ ਉੱਤੇ ਸਾਰੀ ਰਾਜਨੀਤੀ ਹੁੰਦੀ ਆ। ਹੁਣ ਇੱਥੇ ਫਿਰ ਹੁਣ ਕਾਨੂੰਨ ਕੀ ਲਿਆਂਦਾ ਗਿਆ? ਪੁਲਿਸ ਜਿਹੜੀ ਆ ਉਹਨੇ ਡਾਕਟਰ ਨੂੰ ਉਹਦੀ ਸਲਿੱਪ ਤੋਂ ਲੱਭ ਲਿਆ ਸੀ। ਉਹਨਾਂ ਨੇ ਦੇਖਿਆ ਕਿ ਜਿਹੜਾ ਡਾਕਟਰ ਆ, ਕਿਉਂਕਿ ਉਹਦਾ ਨਾਂ ਜਿਹੜਾ ਪ੍ਰਿੰਟ ਕੀਤਾ ਸੀ ਉੱਤੇ ਮੈਡੀਕੇਸ਼ਨ ਬੋਟਲ ਦੇ ਉੱਤੇ। ਸੋ ਉਹਦੇ ਤੋਂ ਬਾਅਦ ਹੁਣ ਅਗਲੀ ਫੇਰ ਕਾਨੂੰਨੀ ਲੜਾਈ ਹੈ ਇਸ ਅਬੋਰਸ਼ਨ ਪਿਲਸ ਦੇ ਉੱਤੇ ਲੈ ਕੇ। ਸਟੇਟ ਜਿਹੜੀ ਅਬੋਰਸ਼ਨ ਪਿਲਸ ਦੇ ਮਾਮਲੇ ਦੇ ਉੱਤੇ ਲੜਾਈ ਲੜ ਰਹੀ ਆ ਤੇ ਇਹ ਅਬੋਰਸ਼ਨ ਪਿਲਸ ਕਿਉਂਕਿ ਸਭ ਤੋਂ ਵੱਧ ਵਰਤਿਆ ਜਾਣ ਵਾਲਾ ਅਬੋਰਸ਼ਨ ਦੇ ਲਈ ਇੱਕ ਤਰੀਕਾ ਆ। ਸੁਪਰੀਮ ਕੋਰਟ ਨੇ ਅਬੋਰਸ਼ਨ ਪਿਲ ਦੀ ਸਪੋਰਟ ਕੀਤੀ। 2024 ਦੇ ਵਿੱਚ ਅਮਰੀਕਾ ਦੀ ਸੁਪਰੀਮ ਕੋਰਟ ਨੇ ਕਿਹਾ ਸੀ ਕਿ ਜਿਹੜੇ ਇਹ ਹੈਗੇ ਨੇ ਕ੍ਰਿਸਚੀਅਨ ਐਂਟੀ ਅਬੋਰਸ਼ਨ ਗਰੁੱਪ ਆ, ਉਹ ਇਹਨਾਂ ਅਬੋਰਸ਼ਨ ਪਿਲਸ ਦੀ ਐਕਸੈਸ ਤੇ ਸੂ ਨਹੀਂ ਕਰ ਸਕਦੇ। ਨਿਊਯਾਰਕ ਨੇ ਹੁਣ ਕੀ ਕੀਤਾ ਕਿ ਆਪਣੇ ਡਾਕਟਰਾਂ ਨੂੰ ਬਚਾਉਣ ਦੇ ਲਈ ਉਹ ਕਹਿੰਦੇ ਆਪਣਾ ਨਾਂ ਹੀ ਨਾ ਲਿਖੋ ਉਹਦੇ ਉੱਤੇ, ਕਿ ਤੁਸੀਂ ਇਹਨਾਂ ਨੂੰ ਤੁਸੀਂ ਜਿਹੜਾ ਨਾਂ ਨਾ ਲਿਖੋ, ਕਲੀਨਿਕ ਦਾ ਨਾਂ ਲਿਖ ਦਿਓ, ਫਿਰ ਤੁਹਾਡੇ ਤੇ ਕੋਈ ਕੇਸ ਨਹੀਂ ਹੋ ਸਕਦਾ। ਸੋ ਹੁਣ ਅਬੋਰਸ਼ਨ ਰਾਈਟਸ ਜਿਹੜੇ ਗਰੁੱਪਸ ਨੇ ਉਹ ਇਸ ਗੱਲ ਤੋਂ ਨਾਰਾਜ਼ ਨੇ, ਗੁੱਸੇ 'ਚ ਨੇ। ਉਹ ਕਹਿੰਦੇ ਆ ਕਿ ਡਾਕਟਰ ਨੂੰ ਚਾਰਜ ਕਰਨਾ ਚਾਹੀਦਾ ਕਿ ਇਹ ਹਮਲਾ ਆ ਤੇ ਇਹ ਨਹੀਂ ਹੋਣਾ ਚਾਹੀਦਾ ਸੀ। ਦੂਜੇ ਜਿਹੜੇ ਨੇ ਉਹ ਡਾਕਟਰ ਦੇ ਹੱਕ ਵਿੱਚ ਖੜੇ ਨੇ, ਪਰ ਇਸ ਕਾਨੂੰਨ ਦੇ ਤਹਿਤ ਹੁਣ ਡਾਕਟਰ ਨੂੰ ਆਪਣਾ ਨਾਂ ਲਿਖਣ ਦੀ ਲੋੜ ਨਹੀਂ ਵੀ ਇਹ ਮੈਂ ਪ੍ਰਸਕ੍ਰਾਈਬ ਕੀਤੀ, ਆਪਣੇ ਕਲੀਨਿਕ ਦਾ ਨਾਂ ਲਿਖ ਸਕਦਾ, ਜਿਹਦੇ ਨਾਲ ਕਾਨੂੰਨੀ ਅੜਚਨਾਂ ਤੋਂ ਬਚਿਆ ਜਾ ਸਕਦਾ। ਆਖਰੀ ਖਬਰ ਦੋਸਤੋ ਸਿਐਟਲ ਤੋਂ ਆ। ਸਿਐਟਲ ਦੇ ਵਿੱਚ ਇੱਕ ਮਾਂ ਨੂੰ ਅਰੈਸਟ ਕੀਤਾ ਗਿਆ। ਉਹ ਜਿਹੜੀ ਡੇਨੀਆ ਯੰਗ ਉਸ ਮਾਂ ਦਾ ਨਾਂ ਆ, ਉਹਨੇ ਆਪਣੇ 14 ਸਾਲਾਂ ਦੇ ਮੁੰਡੇ ਨੂੰ ਮਾਰ ਦਿੱਤਾ।
ਦੱਸਦੇ ਆ ਕਿ 1100 ਜ਼ਖਮ ਸੀ ਉਹਦੇ ਸਰੀਰ ਦੇ ਉੱਤੇ। ਜਿਹੜੀ ਮੈਡੀਕਲ ਐਗਜ਼ਾਮੀਨਰ ਸੀ, ਜਦੋਂ ਉਹਨੇ ਦੇਖਿਆ, ਉਹ ਕਹਿੰਦਾ 1172 ਨਿਸ਼ਾਨ, ਕੱਟ ਤੇ ਦੂਜੀਆਂ ਚੀਜ਼ਾਂ ਸੀ ਉਹਦੇ ਉੱਤੇ। ਇਹ ਸੈਪਰੇਟ ਸੀ, ਇਹਦੇ ਮਦਰ ਫਾਦਰ ਜਿਹੜਾ ਮੁੰਡਾ ਮਾਰਿਆ ਗਿਆ ਰਹਿੰਦੇ ਸੀ, ਆਪਣੀ ਪਿਤਾ ਦੇ ਕੋਲ ਰਹਿੰਦਾ ਸੀ ਤੇ ਅਗਸਤ ਦੇ ਵਿੱਚ ਆਪਣੀ ਮਾਤਾ ਨੂੰ ਮਿਲਣ ਆਇਆ ਸੀ, ਕਦੇ-ਕਦੇ ਮਿਲਣ ਆਉਂਦਾ ਸੀ। ਉਹਨੇ ਇਹਨੂੰ ਜਾਣ ਨਹੀਂ ਦਿੱਤਾ, ਆਪਣੇ ਲੀਗਲ ਗਾਰਡੀਅਨ ਦੇ ਕੋਲ ਇੱਥੇ ਹੀ ਰੱਖ ਲਿਆ। 3 ਘੰਟੇ ਕਹਿੰਦੇ ਉਹਨੂੰ ਉਹਨੇ ਕੁੱਟਿਆ। ਜਨਵਰੀ 30 ਨੂੰ ਯੰਗ ਜਿਹੜੀ ਆ ਉਹ ਕਹਿੰਦੇ ਦੁਖੀ ਹੋ ਗਈ, ਕਿਉਂਕਿ ਉਹ ਨਿਆਣਾ ਘਰ ਦੇ ਕੰਮ ਨਹੀਂ ਸੀ ਕਰਦਾ, ਜਿਹੜੇ ਵੀ ਕੋਈ ਰੋਜ਼ਮੱਰਾ ਦੇ ਕੰਮ ਹੋਣਗੇ ਉਹ ਨਾ ਕਰਨ ਤੋਂ ਗੁੱਸੇ 'ਚ ਆ ਕੇ ਉਹਨੇ 3 ਘੰਟੇ ਜਿਹੜੇ ਉਹਨੂੰ ਕੁੱਟਿਆ ਤੇ ਉਹਦੇ ਤੋਂ ਬਾਅਦ ਉਹਦੇ ਸਿਬਲਿੰਗ, ਉਹਦੇ ਸਟੈਪ ਫਾਦਰ, ਉਹਨਾਂ ਨੇ ਇਹ ਦੇਖਿਆ ਪਰ ਉਹਨਾਂ ਨੇ ਉਹਨੂੰ ਰੋਕਿਆ ਨਹੀਂ। ਇਹਦੇ ਤੋਂ ਬਾਅਦ ਉਹਦੀ ਬਾਡੀ ਹੀਲ ਨਹੀਂ ਹੋ ਸਕੀ। ਅੱਧਾ ਘੰਟਾ ਉਹਨੇ ਸਾਰਾ ਕੁਝ ਕਰਨ ਤੋਂ ਬਾਅਦ ਵੇਟ ਕੀਤੀ, ਫੇਰ 911 ਕਾਲ ਕੀਤੀ। ਉਹਦੇ ਤੋਂ ਬਾਅਦ ਜਿਹੜੇ ਉਹ ਆ ਗਏ ਤੇ ਉਹ ਮੁੰਡਾ ਸਾਹ ਲੈਣਾ ਬੰਦ ਕਰ ਚੁੱਕਾ ਸੀ ਤੇ ਬਾਅਦ ਦੇ ਵਿੱਚ ਕਹਿ ਲਓ ਕਿ ਉਹਦੀ ਜਾਨ ਨਹੀਂ ਬਚੀ। ਇਹ ਬਹੁਤ ਇੱਕ ਦਰਦਨਾਕ ਘਟਨਾ ਹੈ ਜਿਹਨੇ ਬਹੁਤ ਵੱਡੀ ਇੱਕ ਚਿੰਤਾ ਪੈਦਾ ਕੀਤੀ ਹੈ। ਜਿਹੜੇ ਉਹ ਕਹਿੰਦੇ ਕਿ ਇਹ ਮਤਲਬ ਉਹਨੂੰ ਲੱਗਦਾ ਸੀ ਕਿ ਉਹ ਸਾਰਾ ਕੁਝ ਫੇਕ ਆ ਇਹ। ਜਦੋਂ ਉਹਨੂੰ ਜਿਹੜਾ ਉੱਥੇ ਲੈ ਕੇ ਗਏ ਉਹ ਕੁੱਟਣ ਤੋਂ ਬਾਅਦ, ਸੋ ਉਹ ਹੁਣ ਉਹਨੂੰ ਜੇਲ੍ਹ ਦੇ ਵਿੱਚ ਰੱਖਿਆ ਗਿਆ, $3 ਮਿਲੀਅਨ ਦੀ ਬੇਲ ਦੇ ਉੱਤੇ ਜੇਲ੍ਹ ਦੇ ਵਿੱਚ ਰੱਖਿਆ ਗਿਆ। 13 ਫਰਵਰੀ ਨੂੰ ਕੋਰਟ ਦੇ ਵਿੱਚ ਪੇਸ਼ੀ ਹੈ। ਅਣਮਨੁੱਖੀ ਕਿਸਮ ਦਾ ਹਾਦਸਾ ਜਿਹੜਾ ਆਮ ਤੌਰ ਤੇ ਵਾਪਰਦਾ ਨਹੀਂ, ਪਰ ਇਹਨੇ ਸਾਰੇ ਭਾਈਚਾਰੇ ਦੇ ਵਿੱਚ, ਉੱਥੇ ਕਮਿਊਨਿਟੀ ਦੇ ਵਿੱਚ ਇੱਕ ਵਾਰੀ ਲੋਕਾਂ ਦੇ ਵਿੱਚ ਸੋਗ ਦੀ ਲਹਿਰ ਭੇਜ ਦਿੱਤੀ ਹੈ। ਦੋਸਤੋ, ਇਹਦੇ ਨਾਲ ਹੀ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ। ਕੱਲ੍ਹ ਫਿਰ ਹਾਜ਼ਰ ਹੋਵਾਂਗੇ ਕੁਝ ਨਵੀਆਂ ਗੱਲਾਂ ਬਾਤਾਂ ਨਾਲ।